Satnam waheguru ਸਾਹਿਬ ਜੀਓ। ਆਸਾ ਤਿਪਦਾ ਇੱਕ ਤੁਕਾ, ਕੀਓ ਸਿੰਗਾਰ ਮਿਲਣ ਕੇ ਤਾਈ। ਹਰ ਨਾ ਮਿਲੇ ਜਗ ਜੀਵਨ ਗੁਸਾਈ। ਹਰ ਮੇਰੋ ਪਿਰਹੁ ਹਰ ਕੀ ਬਹੁਰੀਆ, ਰਾਮ ਵੱਡੇ ਮੈਂ ਤਨਕ ਲਹੁਰੀਆ। ਰਹਾਉ। ਧੰਨ ਪਿਰ ਏਕੈ ਸੰਗ ਬਸੇਰਾ, ਸੇਜ ਏਕ ਪੈ ਮਿਲਣ ਦੁਹੇਰਾ। ਧੰਨ ਸੁਹਾਗਣ ਜੋ ਵੀ ਭਾਵੈ, ਕਹਿ ਕਬੀਰ ਫਿਰ ਜਨਮ ਨ ਆਵੇ। ਧੰਨ ਸੁਹਾਗਣ ਜੋ ਵੀ ਭਾਵੈ, ਕਹਿ ਕਬੀਰ ਫਿਰ ਜਨਮ ਨ ਆਵੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam waheguru ਸਾਹਿਬ ਜੀਓ। ਆਸਾ ਤਿਪਦਾ ਇੱਕ ਤੁਕਾ, ਕੀਓ ਸਿੰਗਾਰ ਮਿਲਣ ਕੇ ਤਾਈ। ਹਰ ਨਾ ਮਿਲੇ ਜਗ ਜੀਵਨ ਗੁਸਾਈ। ਹਰ ਮੇਰੋ ਪਿਰਹੁ ਹਰ ਕੀ ਬਹੁਰੀਆ, ਰਾਮ ਵੱਡੇ ਮੈਂ ਤਨਕ ਲਹੁਰੀਆ। ਰਹਾਉ। ਧੰਨ ਪਿਰ ਏਕੈ ਸੰਗ ਬਸੇਰਾ, ਸੇਜ ਏਕ ਪੈ ਮਿਲਣ ਦੁਹੇਰਾ। ਧੰਨ ਸੁਹਾਗਣ ਜੋ ਵੀ ਭਾਵੈ, ਕਹਿ ਕਬੀਰ ਫਿਰ ਜਨਮ ਨ ਆਵੇ। ਧੰਨ ਸੁਹਾਗਣ ਜੋ ਵੀ ਭਾਵੈ, ਕਹਿ ਕਬੀਰ ਫਿਰ ਜਨਮ ਨ ਆਵੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam waheguru ਸਾਹਿਬ ਜੀਓ। ਆਸਾ ਤਿਪਦਾ ਇੱਕ ਤੁਕਾ, ਕੀਓ ਸਿੰਗਾਰ ਮਿਲਣ ਕੇ ਤਾਈ। ਹਰ ਨਾ ਮਿਲੇ ਜਗ ਜੀਵਨ ਗੁਸਾਈ। ਹਰ ਮੇਰੋ ਪਿਰਹੁ ਹਰ ਕੀ ਬਹੁਰੀਆ, RAM ਵੱਡੇ ਮੈਂ ਤਨਕ ਲਾਹੌਰੀਆ। ਰਹਾਉ। ਧੰਨ ਪਿਰ ਏਕੈ ਸੰਗ ਬਸੇਰਾ, ਸੇਜ ਏਕ ਪੈ ਮਿਲਣ ਦੁਹੇਰਾ। ਧੰਨ ਸੁਹਾਗਣ ਜੋ ਵੀ ਭਾਵੈ, ਕਹਿ ਕਬੀਰ ਫਿਰ ਜਨਮ ਨ ਆਵੇ। ਧੰਨ ਸੁਹਾਗਣ ਜੋ ਵੀ ਭਾਵੈ, ਕਹਿ ਕਬੀਰ ਫਿਰ ਜਨਮ ਨ ਆਵੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam waheguru ਸਾਹਿਬ ਜੀਓ। ਆਸਾ ਤਿਪਦਾ ਇੱਕ ਤੁਕਾ, ਕੀਓ ਸਿੰਗਾਰ ਮਿਲਣ ਕੇ ਤਾਈ। ਹਰ ਨਾ ਮਿਲੇ ਜਗ ਜੀਵਨ ਗੁਸਾਈ। ਹਰ ਮੇਰੋ ਪਿਰਹੁ ਹਰ ਕੀ ਬਹੁਰੀਆ, RAM ਵੱਡੇ ਮੈਂ ਤਨਕ ਲਾਹੌਰੀਆ। ਰਹਾਉ। ਧੰਨ ਪਿਰ ਏਕੈ ਸੰਗ ਬਸੇਰਾ, ਸੇਜ ਏਕ ਪੈ ਮਿਲਣ ਦੁਹੇਰਾ। ਧੰਨ ਸੁਹਾਗਣ ਜੋ ਵੀ ਭਾਵੈ, ਕਹਿ ਕਬੀਰ ਫਿਰ ਜਨਮ ਨ ਆਵੇ। ਧੰਨ ਸੁਹਾਗਣ ਜੋ ਵੀ ਭਾਵੈ, ਕਹਿ ਕਬੀਰ ਫਿਰ ਜਨਮ ਨ ਆਵੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam waheguru ਸਾਹਿਬ ਜੀਓ। ਆਸਾ ਤਿਪਦਾ ਇੱਕ ਤੁਕਾ, ਕੀਓ ਸਿੰਗਾਰ ਮਿਲਣ ਕੇ ਤਾਈ। ਹਰ ਨਾ ਮਿਲੇ ਜਗ ਜੀਵਨ ਗੁਸਾਈ। ਹਰ ਮੇਰੋ ਪਿਰਹੁ ਹਰ ਕੀ ਬਹੁਰੀਆ, RAM ਵੱਡੇ ਮੈਂ ਤਨਕ ਲਾਹੌਰੀਆ। ਰਹਾਉ। ਧੰਨ ਪਿਰ ਏਕੈ ਸੰਗ ਬਸੇਰਾ, ਸੇਜ ਏਕ ਪੈ ਮਿਲਣ ਦੁਹੇਰਾ। ਧੰਨ ਸੁਹਾਗਣ ਜੋ ਵੀ ਭਾਵੈ, ਕਹਿ ਕਬੀਰ ਫਿਰ ਜਨਮ ਨ ਆਵੇ। ਧੰਨ ਸੁਹਾਗਣ ਜੋ ਵੀ ਭਾਵੈ। ਕਹਿ ਕਬੀਰ ਫਿਰ ਜਨਮ ਨ ਆਵੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam waheguru ਸਾਹਿਬ ਜੀਓ। ਆਸਾ ਤਿਪਦਾ ਇੱਕ ਤੁਕਾ, ਕੀਓ ਸਿੰਗਾਰ ਮਿਲਣ ਕੇ ਤਾਈ। ਹਰ ਨਾ ਮਿਲੇ ਜਗ ਜੀਵਨ ਗੁਸਾਈ। ਹਰ ਮੇਰੋ ਪਿਰਹੁ ਹਰ ਕੀ ਬਹੁਰੀਆ, ਰਾਮ ਵੱਡੇ ਮੈਂ ਤਨਕ ਲਾਹੌਰੀਆ। ਰਹਾਉ। ਧੰਨ ਪਿਰ ਏਕੈ ਸੰਗ ਬਸੇਰਾ, ਸੇਜ ਏਕ ਪੈ ਮਿਲਣ ਦੁਹੇਰਾ। ਧੰਨ ਸੁਹਾਗਣ ਜੋ ਵੀ ਭਾਵੈ। ਕਹਿ ਕਬੀਰ ਫਿਰ ਜਨਮ ਨ ਆਵੇ। ਧੰਨ ਸੁਹਾਗਣ ਜੋ ਵੀ ਭਾਵੈ। ਕਹਿ ਕਬੀਰ ਫਿਰ ਜਨਮ ਨ ਆਵੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।